ਜਦੋਂ ਛੱਬੀ ਐਂਡ ਹੋਏਗਾ ਉਦੋਂ ਆਉਣਗੇ ਤੁਹਾਡੇ ਕੋਲ, ਫਿਰ ਫਿਰ ਤੁਹਾਡੇ ਟਿਊਬਵੈੱਲ ਤੇ ਰੋਟੀਆਂ ਖਾਣਗੇ, ਫਿਰ ਤੁਹਾਡੇ ਜਵਾਕਾਂ ਦੀਆਂ ਨਲੀਆਂ ਵੀ ਸਾਫ਼ ਕਰਨਗੇ। ਹੁਣ ਗੁਰੂ ਸਾਹਿਬ ਜੀ ਨੇ ਵੋਟਾਂ ਕਰਕੇ ਨਹੀਂ ਸੀ ਆਮ ਬੰਦਿਆਂ ਨੂੰ ਪਿਆਰ ਕੀਤਾ, ਆਮ ਬੰਦਿਆਂ ਦੇ ਨਾਲ ਖਲੋਤੇ, ਕਹਿੰਦੇ ਆਓ ਆਪਾਂ ਤੁਰੀਏ। ਜਿਵੇਂ ਪੋਲੀਟੀਕਲ ਲੋਕ ਵੋਟਾਂ ਵੇਲੇ ਮਾਤੜ ਦੇ ਕੋਲ ਜਾਂਦੇ ਆ, ਮੈਂ ਨਾ ਪੋਲੀਟੀਕਲ ਤੇ ਫੇਰ ਵੀ ਚੰਗੇ, ਵੋਟਾਂ ਵੇਲੇ ਤੇ ਮਾਤੜ ਕੋਲ ਚੱਲ ਜਾਂਦੇ ਆ, ਡੇਰੇਦਾਰ ਤਾਂ ਮਾਤੜ ਨੂੰ ਵਰਤਦੇ ਹੀ ਆ। ਹਮ ਗੁਰੂ ਤੁਮ ਗਵਾਰ ਗੁਸਾਈ। ਭਗਤ ਕਬੀਰ ਜੀ ਕਹਿੰਦੇ ਓ ਕਾਂਸ਼ੀ ਦੇ ਬ੍ਰਾਹਮਣ, ਤੂੰ ਸਾਡਾ ਗਵਾਲਾ ਬਣ ਗਿਆ ਤੇ ਸਾਨੂੰ ਤੂੰ ਆਪਣੀਆਂ ਗਾਵਾਂ ਬਣਾ ਲਿਆ। ਕਿੱਡੀ ਦਲੇਰੀ ਹੋਏਗੀ ਕਾਂਸ਼ੀ ਦੇ ਗੜ੍ਹ 'ਚ ਬਹਿ ਕੇ ਗੱਲ ਕਹਿਣੀ। ਅੱਜ ਗੁਰਦੁਆਰੇ ਇਹ ਸ਼ਬਦ ਕਹਿਣ ਲੱਗਿਆਂ ਸੌ ਵਾਰ ਸੋਚਣਾ ਪੈਂਦਾ ਬੰਦੇ ਨੂੰ ਵੀ ਕੋਈ ਗਾਲ ਨਾ ਪੈ ਜਾਏ, ਕਿਉਂਕਿ ਬ੍ਰਾਹਮਣ ਨੇ ਰੂਪ ਬਦਲ ਲਿਆ ਨਾ, ਉਹਨੇ ਧੋਤੀ ਬੋਦੀ ਦੀ ਜਗ੍ਹਾ ਕਸ਼ਹਿਰੇ ਪਾ ਲਏ, ਪੱਗ ਬੰਨ੍ਹ ਲਈ, ਗੋਲ ਪਰਨਾ ਬੰਨ੍ਹ ਲਿਆ। ਹੋ ਸਕਦਾ ਮੇਰੇ ਰੂਪ 'ਚ ਵੀ ਹੋਵੇ, ਕੰਮਾਂ ਤੋਂ ਪਛਾਣਿਓ। ਭੌਰੇ ਅਤੇ ਭੂੰਡ ਦੀ ਇੱਕੋ ਜੈਸੀ ਗੂੰਜ, ਭੌਰੇ ਤੇ ਭੂੰਡ ਦੀ ਗੂੰਜ ਇੱਕੋ ਜਿਹੀ ਹੁੰਦੀ ਆ, ਪਰ ਕੰਮੀਂ ਪਿਆ ਪਛਾਣੀਏ ਉਹ ਭੌਰਾ ਉਹ ਭੂੰਡ। ਕੰਮ ਤੋਂ ਪਛਾਣਿਆ ਜਾਣਾ ਭੌਰਾ ਕਿਹੜਾ ਤੇ ਭੂੰਡ ਕਿਹੜਾ। ਹਮ ਗੁਰੂ ਤੁਮ ਗਵਾਰ ਗੁਸਾਈ, ਹਮ ਹਮ ਗੋਰੂ, ਸਾਨੂੰ ਗਾਵਾਂ ਬਣਾ ਲਿਆ, ਸਾਡਾ ਤੂੰ ਗਵਾਲਾ ਬਣ ਗਿਆ। ਜਿਵੇਂ ਗਵਾਲਾ ਹੁੰਦਾ ਨਾ ਗਾਵਾਂ ਚਾਰਨ ਵਾਲਾ, ਦੁੱਧ ਚੋਈ ਜਾਣਾ, ਜਦੋਂ ਖੁਰਾਕ ਦੀ ਵਾਰੀ ਆਉਣੀ ਉਹਨਾਂ ਨੂੰ ਉਹਨਾਂ ਥਾਵਾਂ ਤੇ ਲੈਣਾ ਜਿੱਥੇ ਖਾਣ ਲਈ ਕੁਝ ਨਾ ਹੋਵੇ। ਯਾਨੀ ਕਿ ਕੰਮ ਲਿਆ ਗਵਾਲਿਆ ਗਾਵਾਂ ਕੋਲੋਂ। ਹਸਪੀਟਲ ਵੱਡੇ ਵੱਡੇ ਡੇਰੇ ਬਣਾਏ ਆਮ ਪਬਲਿਕ ਦੇ ਸਿਰਾਂ ਤੇ ਟੋਕਰੀਆਂ ਢਵਾ ਕੇ, ਹਸਪੀਟਲ ਵੱਡੀਆਂ ਵੱਡੀਆਂ ਇਮਾਰਤਾਂ ਆਮ ਲੋਕਾਂ ਦੇ ਸਿਰਾਂ ਤੇ ਢਵਾ ਕੇ ਬਣਾਈਆਂ, ਇੱਕ ਐਕਸਰਾ ਤੱਕ ਨਹੀਂ ਫ੍ਰੀ ਉਸ ਪਰਿਵਾਰ ਦਾ ਉਸ ਹਸਪੀਟਲ ਵਿੱਚ ਮੁੜ ਕੇ ਹੁੰਦਾ। ਇਹ ਮੈਂ ਇਕੱਲਾ ਗੱਲ ਪੰਜਾਬ ਇਟਲੀ ਨਹੀਂ ਪ੍ਰਚਾਰ ਕਰਦਾ, ਮੈਂ ਪੰਜਾਬ 'ਚ ਵੀ ਬੋਲਦਾ ਤੇ ਉੱਥੇ ਵੀ ਇਹ ਗੱਲ ਕਹਿਣਾ। ਵੱਡੇ ਵੱਡੇ ਹਸਪੀਟਲ ਦੇਹਧਾਰੀ ਬਾਬਿਆਂ ਨੇ ਪਬਲਿਕ ਆਮ ਲੋਕਾਂ ਦੇ ਸਿਰਾਂ ਤੇ ਟੋਕਰੀਆਂ ਢਵਾ ਕੇ ਬਣਾਈਆਂ ਹੈ, ਪਰ ਇੱਕ ਬੰਦੇ ਦਾ ਵੀ ਇਲਾਜ ਉੱਥੇ ਫਰੀ ਨਹੀਂ ਹੈ। ਤੁਹਾਡੇ ਵੀ ਸੰਪਰਕ ਚ ਹੋਣੇ ਆ, ਲਾਈਵ ਸੁਣ ਰਹੇ ਨੇ, ਪੁੱਛਿਓ ਫੋਨ ਕਰਕੇ। ਦੁੱਧ ਪ੍ਰਸ਼ਾਦੇ ਪਿੰਡਾਂ 'ਚ ਆਉਣੇ ਨੇ। ਮੈਂ ਇਹ ਵੀ ਕਿਹਾ ਸੀ, ਮੈਂ ਕਿਹਾ ਜਿਨ੍ਹਾਂ ਨੇ ਬਣਾਉਣ 'ਚ ਯੋਗਦਾਨ ਪਾਇਆ ਨਾ, ਉਹਨਾਂ ਦੇ ਕਾਰਡ ਇਸ਼ੂ ਕਰ ਦਿਓ ਕਿ ਤੇਰੇ ਪਰਿਵਾਰ ਦਾ ਇਲਾਜ ਇਸ ਹਸਪੀਟਲ 'ਚੋਂ ਫ੍ਰੀ ਹੋਏਗਾ, ਕਿਉਂਕਿ ਤੂੰ ਬੜੀ ਮਿਹਨਤ ਨਾਲ ਇਸ ਹਸਪੀਟਲ ਯੋਗਦਾਨ ਪਾਇਆ। ਜੇ ਸਰਕਾਰੀ ਹਸਪੀਟਲਾਂ 'ਚ ਵੀ ਪੈਸਾ ਲਾ ਕੇ ਇਲਾਜ ਹੋਣਾ, ਤੇ ਬਾਬਿਓ ਤੁਹਾਡੇ ਹਸਪੀਟਲਾਂ 'ਚ ਵੀ ਪੈਸੇ ਦੇ ਕੇ ਹੀ ਆਪਰੇਸ਼ਨ ਹੋਣੇ ਨੇ, ਤੇ ਫਿਰ ਕਿਉਂ ਕਹਿੰਦੇ ਹੋ ਜੀ ਇਹ ਕੌਮ ਦੇ ਹਸਪੀਟਲ ਨੇ? ਕਿਉਂ ਕਹਿੰਦੇ ਇਹ ਸਕੂਲ ਕੌਮ ਦੇ ਨੇ? ਜੇ ਸਕੂਲਾਂ ਦੀਆਂ ਫੀਸਾਂ ਵੀ ਉੱਦਾਂ ਹੀ ਲੱਗਣੀਆਂ ਨੇ। ਦੱਸਿਓ ਹੁਣ ਇਹ ਪ੍ਰਚਾਰ ਸਹੀ ਹੈ ਕਿ ਗਲਤ ਹੈ? ਅਜੇ ਆਵਾਜ਼ ਆਈ ਨਹੀਂ।
ਹੁਣ ਆਪੇ ਹਿਸਾਬ ਲਾ ਲਓ, ਆਹ ਜੇ ਮੇਰਾ ਕਸੂਰ, ਕਿਉਂਕਿ ਬਹੁਤਿਆਂ ਪ੍ਰਚਾਰਕਾਂ ਨੂੰ ਉਹਨਾਂ ਨੇ ਨੱਥ ਲਿਆ ਵੀ ਤੈਨੂੰ ਬੋਲਣ ਨਹੀਂ ਦੇਣਾ। ਜ਼ੋਰ ਤੇ ਉਹਨਾਂ ਦਾ ਬਹੁਤ ਲੱਗਾ ਮੇਰੇ ਤੇ ਵੀ, ਪੂਰੀ ਕੋਸ਼ਿਸ਼ ਕਰਦੇ ਆ ਵੀ ਇਹ ਵੀ ਸੁਰ ਚ ਆ ਜਾਏ, ਸੁਰ ਦਾ ਭਾਵ ਆ ਵੀ। ਹਮੇਸ਼ਾ ਮੈਨੂੰ ਕਈ ਕਹਿੰਦੇ ਤੇਰਾ ਵਿਰੋਧ ਬੜਾ ਹੁੰਦਾ, ਮੈਂ ਕਿਹਾ ਮੈਂ ਉਹਨਾਂ ਦੀ ਗੱਲ ਬੋਲਣ ਲੱਗ ਪੈਣਾ, ਫਿਰ ਤੁਸੀਂ ਵਿਰੋਧ ਕਰਨ ਲੱਗ ਪੈਣਾ, ਇੱਕ ਬੰਨੇ ਤੇ ਹੋਣਾ ਹੀ ਹੋਣਾ। ਸਮਝ ਆ ਗਈ? ਹੁਣ ਮੈਂ ਵੀ ਸੁਣਾਉਣ ਲੱਗ ਪੈਂਦਾ, ਮਹਾਂਪੁਰਖਾਂ ਦੀ ਗੱਡੀ ਆ ਰਹੀ ਸੀ, ਪੁਲ ਤੰਗ ਹੋ ਗਿਆ। ਡਰਾਈਵਰ ਨੇ ਕਿਹਾ ਬਾਬਾ ਜੀ ਵਲ ਵੜਾ ਪੈਣਾ, ਪੁਲ ਤੰਗ ਹੈ। ਬਾਬਾ ਜੀ ਨੇ ਕਿਹਾ ਅੱਛਾ ਆਪਾਂ ਹੁਣੇ ਚੌੜਾ ਕਰ ਦਿੰਦੇ। ਬਾਬਾ ਜੀ ਨੇ ਛੂਹ ਮੰਤਰ ਕੀਤਾ, ਪੁਲ ਚੌੜਾ ਹੋ ਗਿਆ। ਰੱਬ ਜਾਣੇ ਉਹ ਪੁਲ ਕਿਹੜਾ ਤੇ ਕਿੱਥੋਂ ਦੀ ਗੱਡੀ ਹੈ, ਕਿਹੜੇ ਦੇਸ਼ ਚ, ਕਿਸੇ ਨੇ ਪੁੱਛਣਾ ਨਹੀਂ। ਸੰਗਤ ਚੋਂ ਜਕਾਰਾ ਛੱਡਿਆ ਜਾਣਾ ਬਸ, ਪਿੱਛੇ ਬਿਠਾਇਆ ਹੁੰਦਾ ਵੀ ਤੂੰ ਜਕਾਰਾ ਛੱਡ ਦੀ ਬਸ, ਇੱਥੇ ਖਲੋਤੀ ਕਹਾਣੀ। ਸਮਝ ਆਈ ਗੁਰੂ ਕੇ ਪਿਆਰਿਓ? ਭੈਣੋ, ਮੈਂ ਹਰ ਥਾਂ ਤੇ ਇੱਕ ਬੇਨਤੀ ਕਰਦਾ ਹੁੰਦਾ, ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਕਿਸੇ ਦਾ ਓਟ ਆਸਰਾ ਨਹੀਂ ਤੱਕਣਾ। ਕਿਸੇ ਕੋਲ ਕੋਈ ਸ਼ਕਤੀ ਨਹੀਂ ਹੈਗੀ, ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ। ਤੁਹਾਡੇ ਅੰਦਰ ਸ਼ਕਤੀ ਹੈ। ਗੁਰੂ ਨੇ ਇਕੱਲੇ ਇਕੱਲੇ ਗੁਰੂ ਨੇ ਇਕੱਲੇ ਇਕੱਲੇ ਜਾਨ ਪਾਈ ਸੀ, ਆਓ ਆਪਾਂ ਤਗੜੇ ਹੋ ਕੇ ਹਕੂਮਤਾਂ ਦਾ ਮੂੰਹ ਮਹਾਂਦਰਾ ਬਦਲ ਕੇ ਰੱਖ ਦੇਵਾਂਗੇ। ਗੁਰੂ ਨੇ ਜਾਨ ਪਾਈ, ਗੁਰੂ ਜੀ ਆਪ ਖਲੋ ਗਏ। ਜਦੋਂ ਮਹਾਰਾਜ ਵਿੱਚ ਬਹਿ ਕੇ ਤੁਹਾਡੇ ਪ੍ਰਸ਼ਾਦਾ ਛਕਦੇ ਸੀ ਨਾ, ਤੁਹਾਡੇ ਨਾਲ ਗੱਲਾਂ ਕਰਦੇ ਸੀ, ਹਰ ਇੱਕ ਨੂੰ ਲੱਗਦਾ ਸੀ ਕੋਈ ਰਹਿਬਰ ਆਇਆ ਸਾਡੀ ਗੱਲ ਕਰਨਾ, ਉਹ ਆਪਾਂ ਇਕੱਠੇ ਹੋ ਕੇ ਤੁਰੀਏ। ਬਾਬੇ ਕਬੀਰ ਨੇ ਕਾਂਸ਼ੀ ਦੇ ਗੜ੍ਹ 'ਚ ਬਹਿ ਕੇ ਆਖਿਆ, ਹਮ ਗੋਰੂ ਤੁਮ ਗਵਾਰ ਗੁਸਾਈ, ਜਨਮ ਜਨਮ ਰਖਵਾਰੇ, ਕਬੂ ਨ ਪਾਰ ਉਤਾਰ ਚਰਾਇਓ, ਕੈਸੇ ਖਸਮ ਹਮਾਰੇ। ਤੂੰ ਬਾਹਮਣ ਮੈਂ ਕਾਂਸ਼ਿਕ ਜੁਲਹਾ, ਤੂੰ ਬ੍ਰਾਹਮਣ ਤੇ ਮੈਂ ਕਾਂਸ਼ੀ ਦਾ ਸਧਾਰਨ ਜਿਹਾ ਜਲਾਹਾ, ਪਰ ਇੱਕ ਫਰਕ ਹੈ ਤੇਰੇ ਤੇ ਮੇਰੇ 'ਚ, ਪਤਾ ਕਿਹੜਾ? ਐਡਾ ਵੱਡਾ ਹੋ ਕੇ ਤੂੰ ਮੰਗਦਾ ਫੇਰ ਰਾਜਿਆਂ ਕੋਲੋਂ ਆ, ਮੈਂ ਇੱਕ ਰੱਬ ਤੋਂ ਬਿਨਾਂ ਦੂਜੇ ਅੱਗੇ ਕਦੀ ਝੋਲੀ ਨਹੀਂ ਅੱਡੀ। ਤੂੰ ਬਾਹਮਣ ਮੈਂ ਕਾਂਸ਼ਿਕ ਜੁਲਹਾ, ਬੂਝੋ ਮੋਰ ਬਗਿਆਨਾ, ਤੁਮ ਤੋ ਜਾਚੇ ਭੂਪਤ ਰਾਜੇ, ਹਰ ਸਿਉ ਮੋਰ ਧਿਆਨਾ। ਮੈਂ ਤਾਂ ਰੱਬ ਤੋਂ ਬਿਨਾਂ ਕਿਸੇ ਨੂੰ ਨਹੀਂ ਧਿਆਉਂਦਾ, ਤੂੰ ਤੇ ਰਾਜਿਆਂ ਕੋਲੋਂ ਮੰਗਦਾ ਫਿਰਦਾ, ਤੂੰ ਤੇ ਫੇਰ ਰਾਜਿਆਂ ਅੱਗੇ ਮੱਥੇ ਟੇਕਦਾ ਫਿਰਦਾ। ਤੇ ਉਹਨੇ ਪੁੱਛਿਆ ਬਾਬੇ ਕਬੀਰ ਨੇ, ਕਹਿੰਦੇ ਤੂੰ ਬ੍ਰਾਹਮਣ ਕਿਵੇਂ ਹੈ, ਤੇਰੇ ਤੇ ਮੇਰੇ 'ਚ ਫਰਕ ਹੀ ਹੈ? ਕਹਿੰਦਾ ਮੈਂ ਇਸ ਕਰਕੇ ਬ੍ਰਾਹਮਣਾ, ਮੇਰੇ ਗਲ 'ਚ ਜਨੇਊ ਪਾਇਆ ਹੈ। ਤੁਹਾਨੂੰ ਪਤਾ ਜਨੇਊ ਵੀ ਤਿੰਨ ਕਿਸਮ ਦਾ ਹੈ। ਬ੍ਰਾਹਮਣ ਦਾ ਇਕੱਲਾ ਕਪਾਹ ਦਾ ਜਨੇਊ ਹੈ, ਖੱਤਰੀ ਨਹੀਂ ਕਪਾਹ ਦਾ ਪਾ ਸਕਦਾ, ਵੈਸ ਨਹੀਂ ਕਪਾਹ ਦਾ ਪਾ ਸਕਦਾ। ਤਿੰਨ ਕਿਸਮ ਦੇ ਜਨੇਊ ਆ ਤੇ ਤਿੰਨਾਂ ਨੂੰ ਪਾਉਣ ਦੇ ਸਮੇਂ ਵੀ ਵੱਖਰੇ ਵੱਖਰੇ ਆ। ਪਰ ਖੰਡੇ ਦੀ ਪੌਲ ਅੰਮ੍ਰਿਤ ਧਾਰੀ ਹੋਣ ਦੀ ਕੋਈ ਰੁੱਤ ਨਹੀਂ, ਜਦੋਂ ਮਰਜ਼ੀ ਛਕੋ ਤੇ ਸਾਰੇ ਇੱਕੋ ਜਿਹਾ ਹੀ ਖੰਡੇ ਦੀ ਪੌਲ ਛਕ ਕੇ ਗੁਰੂ ਵਾਲੇ ਬਣ ਸਕਦੇ ਹਾਂ। ਉਹਨਾਂ ਨੇ ਜਨੇਊ ਵੱਖਰੇ ਵੱਖਰੇ ਕੀਤੇ, ਇਹਨਾਂ ਨੇ ਅੰਮ੍ਰਿਤ ਵੱਖਰਾ ਵੱਖਰਾ ਕਰਤਾ, ਰੂਹ ਉਹੀ ਆ। ਉੱਚੀ ਬੋਲੋ ਜੀ, ਰੂਹ ਉਹੀ ਆ।
ਇਹ ਜਕਾਰਾ ਬਾਪੂ ਜੀ ਨੇ ਪਤਾ ਕਿਉਂ ਛੱਡਿਆ? ਰੂਹ ਦੀ ਪਛਾਣ ਕਰ ਲਿਓ ਹੁਣ, ਇਹ ਜਕਾਰਾ ਤਾਂ ਛੱਡਿਆ। ਇਹ ਮੋਹਰ ਨਹੀਂ ਲਾਈ ਜਕਾਰਾ ਛੱਡ ਕੇ ਉਹਨਾਂ ਨੇ। ਉਹਨਾਂ ਕਿਹਾ ਰੂਹ ਦੀ ਪਛਾਣ ਕਰੋ, ਗੁਰੂ ਦੀ ਵਿਚਾਰ ਦੇ ਪਾਂਧੀ ਬਣੋ, ਆਪਣੇ ਆਪ ਨੂੰ ਕਿਸੇ ਤੋਂ ਘੱਟ ਨਹੀਂ ਸਮਝਣਾ। ਕਹਿਣਾ ਗੁਰੂ ਦੇ ਰਾਹ ਤੇ ਤੁਰੋ, ਸੱਚੇ ਮਾਰਗ ਚੱਲਦਿਆਂ ਉਸਤਤ ਕਰੈ ਜਹਾਨ। ਇਹ ਪਰਮੇਸ਼ਰ ਕਿਸੇ ਦੇ ਪਿਓ ਦੀ ਜਗੀਰ ਨਹੀਂ। ਭਗਤ ਰਵਿਦਾਸ ਨੇ ਆਖਿਆ ਸੀ, ਆਪਨ ਬਾਪੋ ਨਹੀਂ ਕਿਸੇ ਕੋ ਭਾਵਨ ਕੋ ਹਰ ਰਾਜਾ। ਰੱਬ ਕਿਸੇ ਦੇ ਪਿਓ ਦੀ ਜਾਇਦਾਦ ਨਹੀਂ। ਜੇ ਇਹੋ ਜਿਹੇ ਲੋਕ ਹੁੰਦੇ ਇਹਨਾਂ ਤੇ ਭਗਤ ਰਵਿਦਾਸ ਵਰਗੇ ਕ੍ਰਾਂਤੀਕਾਰੀ ਯੋਧਿਆਂ ਨੂੰ ਕਹਿਣਾ ਸੀ ਤੁਹਾਡੇ ਹੱਥ ਚਮੜੇ ਨਾਲ ਭਿੱਜੇ ਆ, ਤੁਸੀਂ ਨਹੀਂ ਬਾਣੀ ਉਚਾਰਨ ਕਰ ਸਕਦੇ। ਪਰ ਪਰਵਾਹ ਨਹੀਂ ਕੀਤੀ ਉਹਨਾਂ ਕ੍ਰਾਂਤੀਕਾਰੀ ਯੋਧਿਆਂ ਨੇ। ਉਹਨਾਂ ਕਿਹਾ ਆਓ, ਮਹਾਰਾਜ ਨੇ ਆਖਿਆ ਆਓ ਆਪਾਂ ਰਲ ਕੇ ਤੁਰਦੇ ਹਾਂ, ਆਪਾਂ ਲਹਿਰ ਖੜੀ ਕਰਾਂਗੇ। ਲਹਿਰ ਖੜੀ। ਪੁੱਛਿਆ ਤੂੰ ਬ੍ਰਾਹਮਣ ਕਿਵੇਂ ਆ? ਕਹਿੰਦੇ ਮੈਂ ਇਸ ਕਰਕੇ ਬ੍ਰਾਹਮਣ ਆ ਕਿ ਮੈਂ ਗਲ 'ਚ ਜਨੇਊ ਪਾਇਆ ਹੋਇਆ। ਕਹਿੰਦੇ ਅੱਛਾ, ਆਪਣੀ ਗੱਲ ਤੇ ਪੱਕਾ ਰਹੀਂ? ਕਹਿੰਦੇ ਹਾਂਜੀ। ਕਹਿੰਦੇ ਜੇ ਤੇ ਇਕੱਲਾ ਧਾਗਾ ਪਾਉਣ ਨਾਲ ਤੂੰ ਬ੍ਰਾਹਮਣ ਹੈ, ਫਿਰ ਮੈਂ ਤੇਰੇ ਨਾਲੋਂ ਵੱਡਾ ਵਾਂ, ਕਿਉਂਕਿ ਸਾਡੇ ਘਰ ਤਾਂ ਕਪਾਹ ਦੇ ਸੂਤ ਦੇ ਢੇਰ ਲੱਗੇ ਪਏ ਆ, ਕਿਉਂਕਿ ਅਸੀਂ ਜਾਤ ਦੇ ਜਲਾਹੇ ਆ। ਤੁਮ ਹਮ ਘਰ ਸੂਤ ਤਣੈ ਨਿਤ ਤਾਨਾ। ਸਾਰੇ ਬੋਲੋ, ਹਮ ਘਰ ਸੂਤ। ਮੇਰੀ ਹੱਥ ਜੋੜ ਕੇ ਬੇਨਤੀ ਆ ਸੰਪਰਦਾਇ ਡੇਰੇਦਾਰਾਂ ਵੀਰਾਂ ਨੂੰ, ਆਪਣੇ ਆਪਣੇ ਗ੍ਰੰਥੀਆਂ ਨੂੰ ਪੁੱਛੋ ਇਹ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਹੈਗਾ ਹੈ ਨਾ? ਮੈਂ ਕੋਲੋਂ ਤਾਂ ਨਹੀਂ ਕਹਿ ਰਿਹਾ, ਇਹ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ। ਹਮ ਘਰ ਸੂਤ ਤਣੈ ਨਿਤ ਤਾਨਾ, ਕੰਠ ਜਨੇਊ ਤੁਮਾਰੇ, ਤੁਮ ਤੋ ਵੇਦ ਪੜੋ ਗਾਇਤਰੀ ਗੋਬਿੰਦ ਹਿਰਦੈ ਹਮਾਰੇ। ਤੂੰ ਤੇ ਜ਼ਬਾਨੀ ਕਲਾਮੀ ਕਹਿਣ ਵਾਲਾ, ਮੇਰੇ ਤੇ ਹਿਰਦੇ 'ਚ ਗੋਬਿੰਦ ਵਸਿਆ ਹੋਇਆ। ਤੇ ਜੇ ਤੂੰ ਸੱਚੀ ਬ੍ਰਾਹਮਣ ਹੈ ਨਾ, ਤੇ ਫਿਰ ਮੇਰਾ ਤੈਨੂੰ ਚੈਲੰਜ ਹੀ ਕਿਹੜਾ ਭਲਾ? ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਆਣ ਬਾਟ ਕਾਹੇ ਨਹੀਂ ਆਇਆ। ਜੇ ਤੂੰ ਸੱਚੀ ਬ੍ਰਾਹਮਣ ਹੈ ਨਾ, ਤੂੰ ਦੁਨੀਆ ਤੇ ਹੋਰ ਤਰੀਕੇ ਨਾਲ ਆਉਂਦਾ ਜਿਸ ਤਰੀਕੇ ਨਾਲ ਅਸੀਂ ਆਏ ਹਾਂ। ਤੂੰ ਵੀ ਉਦਾਂ ਹੀ ਆਇਆ ਜਿੱਦਾਂ ਅਸੀਂ ਆਏ। ਤੂੰ ਵੀ ਨੌ ਮਹੀਨੇ ਕੁੱਖ 'ਚ ਰਿਹਾ, ਅਸੀਂ ਵੀ ਨੌ ਮਹੀਨੇ ਕੁੱਖ 'ਚ ਰਹੇ। ਅਸੀਂ ਤੇ ਮਾਤੜ ਹਾਂ, ਸਾਡੇ ਵਿੱਚ ਤੇ ਖੂਨ ਆ, ਤੇਰੇ ਤੇ ਦੁੱਧ ਚਾਹੀਦਾ ਸੀ, ਤੂੰ ਤੇ ਉੱਚੀ ਜਾਤ ਦਾ ਸੀ। ਇੱਟਾਂ ਪੱਥੀਆਂ ਜਾਂਦੀਆਂ ਨਾ ਭੱਠੇ ਤੇ, ਫਿਰ ਉਹਨਾਂ ਨੂੰ ਲੱਦ ਕੇ ਭੱਠੇ ਤੇ ਖੜਿਆ ਜਾਂਦਾ, ਪੱਕਦੀਆਂ ਨੇ। ਫਿਰ ਕਿਸੇ ਨੇ ਡੇਰਾ ਬਣਾ ਲਿਆ, ਕਿਸੇ ਨੇ ਘਰ ਬਣਾ ਲਿਆ, ਕਿਸੇ ਨੇ ਮੰਦਿਰ ਬਣਾ ਲਿਆ, ਕਿਸੇ ਨੇ ਮਸਜਿਦ ਬਣਾ ਲਈ। ਧਾਰਮਿਕ ਸਥਾਨ ਵੀ ਤੇ ਇੱਟਾਂ ਸੀਮੈਂਟ ਸਰੀਏ ਦੇ ਬਣਦੇ, ਬਜਰੀ ਪੈਂਦੀ ਹੈ। ਜਦੋਂ ਇਮਾਰਤ ਤਿਆਰ ਹੋ ਗਈ, ਉਸ ਬੰਦੇ ਨੂੰ ਕਿਹਾ ਜਾਂਦਾ ਤੂੰ ਨਹੀਂ ਇੱਥੇ ਆ ਸਕਦਾ ਅੰਦਰ। ਕਹਿੰਦਾ ਕਿਉਂ? ਇਹ ਮਹਾਂਪੁਰਖਾਂ ਦਾ ਸਥਾਨ ਹੈ। ਉਹ ਅੱਗਿਓਂ ਹੱਸ ਕੇ ਆਂਦਾ, ਇਹਨੂੰ ਬਣਾਇਆ ਤੇ ਮੈਂ ਹੀ ਆ।
ਇੱਥੇ ਕੱਲੀ ਕੱਲੀ ਇੱਟ ਉੱਤੇ ਸਾਡੇ ਪਰਿਵਾਰ ਦਾ ਪਸੀਨਾ ਡੁੱਲਾ। ਇਸ ਇੱਟ ਉੱਤੇ ਮੈਂ ਛੱਤੀ ਵਾਰ ਇੱਟ ਨੂੰ ਭੰਨ ਕੇ ਤੇ ਫੇਰ ਇੱਥੇ ਲਾਇਆ। ਜਿਸ ਬੰਦੇ ਨੇ ਡੇਰਾ ਤਿਆਰ ਕੀਤਾ, ਜਿਸ ਬੰਦੇ ਨੇ ਇੱਟਾਂ ਲਾਈਆਂ, ਉਸੇ ਬੰਦੇ ਨੂੰ ਮੁੜ ਕੇ ਕਿਹਾ ਜਾਂਦਾ ਤੂੰ ਨਹੀਂ ਅੰਦਰ ਆ ਸਕਦਾ। ਤੇ ਬਣਾਇਆ ਕਿਹਨੇ? ਬੋਲੋ ਭਾਈ। ਭੈਣੋ ਆਪਣੀ ਵੀ ਸੁਣ ਲਓ, ਕਪਾਹ ਬੀਬੀਆਂ ਦੇ ਹੱਥਾਂ ਚੋਂ ਲੰਘ ਕੇ ਆਉਂਦੀ ਹੈ, ਸੂਤ ਬੀਬੀਆਂ ਦੇ ਹੱਥਾਂ ਚੋਂ ਲੰਘ ਕੇ ਆਉਂਦਾ, ਪਰ ਜਦੋਂ ਬ੍ਰਾਹਮਣ ਕੋਲ ਪਹੁੰਚ ਜਾਂਦਾ ਕਹਿੰਦਾ ਬੀਬੀ ਜਨੇਊ ਨਹੀਂ ਪਾ ਸਕਦੀ, ਕਿਉਂਕਿ ਇਹਨੂੰ ਹੱਕ ਨਹੀਂ ਹੈਗਾ। ਤੇ ਸਾਡੇ ਵੀ ਬਹੁਤ ਥਾਵਾਂ ਤੇ ਡੇਰਿਆਂ 'ਚ ਕਿਹਾ ਜਾਂਦਾ ਬੀਬੀ ਤਾਬਿਆ ਨਹੀਂ ਬਹਿ ਸਕਦੀ। ਮੈਂ ਤਾਂ ਚੈਲੰਜ ਕੀਤਾ ਸੀ, ਆਹ ਲਾਈਵ ਸੁਣ ਰਹੇ ਨੇ, ਮੈਨੂੰ ਪੰਜਾਬ ਦਾ ਕੋਈ ਡੇਰਾ ਵਿਖਾਇਓ ਜਿੱਥੇ ਤਾਬਿਆ ਬੈਠੀ ਕੋਈ ਬੀਬੀ ਨੇ ਮੁੱਖ ਵਾਕ ਲਿਆ ਹੋਵੇ। ਪ੍ਰਚਾਰ ਬੰਦ ਕਰ ਦਾਂਗਾ ਉਦਣ ਹੀ ਆਪਣਾ। ਮੇਰਾ ਵਿਰੋਧ ਕਰਨ ਵਾਲਿਓ, ਆਹ ਧੀ ਕੀਰਤਨ ਕਰ ਰਹੀ ਸੀ ਨਾ, ਮੇਰਾ ਅੰਦਰ ਰੂਹ ਖੁਸ਼ ਹੋ ਰਹੀ ਸੀ। ਨਿਕਲੋ ਇਹਨਾਂ ਪਖੰਡੀਆਂ ਦੇ ਚੁੰਗਲਾਂ ਚੋਂ, ਆਪਣੇ ਧੀਆਂ ਪੁੱਤਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਦਿਓ। ਕੋਈ ਤੁਹਾਡੇ ਬੱਚਿਆਂ ਨੂੰ ਸਿੱਖੀ ਤੋਂ ਡੁਲਾ ਨਹੀਂ ਸਕਦਾ। ਸਿੱਖੀ ਤੋਂ ਡੁਲਾਉਣ ਵਾਲੇ ਲੋਕ ਪਾਪੀ ਲੋਕ ਇਹ ਨੇ। ਧੀਆਂ ਨੂੰ, ਸਾਡਿਆਂ ਪਰਿਵਾਰਾਂ ਨੂੰ, ਬੀਬੀਆਂ ਨੂੰ ਗੁਰੂ ਦੀ ਗੋਦ ਤੋਂ। ਮੈਂ ਇੱਕ ਸਮਾਗਮ ਤੇ ਗਿਆ ਤੇ ਮਹਾਰਾਜ ਦੀ ਸੇਵਾ ਹੋ ਰਹੀ ਸੀ ਜਦੋਂ ਸੇਵਾ ਤੇ ਪਰਦਾ ਅੱਗੇ ਰੁਮਾਲਾ ਕੀਤਾ। ਮੈਂ ਕਿਹਾ ਜੀ ਤੁਸੀਂ ਇਹ ਰੁਮਾਲਾ ਅੱਗੇ ਕਿਉਂ ਕੀਤਾ? ਕਹਿੰਦੇ ਇੱਧਰ ਬੀਬੀਆਂ ਬੈਠੀਆਂ ਨੇ, ਮਹਾਰਾਜ ਦੇ ਇੱਕ ਬਸਤਰ ਚੇਂਜ ਹੋ ਰਿਹਾ। ਇਹ ਵੀ ਜਾਣ ਲੱਗਿਆ ਪੁੱਛ ਲਿਓ ਵੀ ਇਹ ਕਿਹੜੇ ਡੇਰੇ ਦੀ ਗੱਲ ਕਰ ਰਹੇ ਆ, ਕਿਉਂਕਿ ਜੇ ਮੈਂ ਨਾਂ ਲੈ ਤਾਂ ਇੱਕ ਕੇਸ ਮੇਰੇ ਤੇ ਹੋਰ ਹੋ ਜਾਣਾ। ਪਰ ਮੈਂ ਡਰਦਾ ਨਹੀਂ, ਮੇਰਾ ਹਾਈ ਕੋਰਟ 'ਚ ਆਪਣਾ ਪੱਕਾ ਵਕੀਲ ਹੈ। ਤੇ ਇੱਕ ਮੈਂ ਬੇਨਤੀ ਕਰਾਂ, ਜਿੰਨਾ ਸਾਧਾਂ ਦੇ ਤੁਸੀਂ ਪੈਰੀਂ ਹੱਥ ਲਾਉਂਦੇ ਹੋ ਨਾ, ਉਹ ਸਾਧ ਲਲਕੜੀਆਂ ਕੱਢਦੇ ਨੇ, ਕਿਉਂਕਿ ਮੈਂ ਕਾਨੂੰਨ ਦੇ ਨਾਲ ਟੱਕਰਿਆ ਉਹਨਾਂ ਨੂੰ। ਮੈਂ ਕਿਹਾ ਮੈਂ ਗੁਰੂ ਦਾ ਸਿੱਖ ਹਾਂ, ਤੁਹਾਡੇ ਅੱਗੇ ਹੀ ਨਹੀਂ ਮੰਨਾਂਗਾ, ਰਹਿੰਦੀ ਦੁਨੀਆ ਤੱਕ ਜਦੋਂ ਤੱਕ ਆਖਰੀ ਸਾਹ ਰਵੇਗਾ ਤੁਹਾਡੇ ਨਾਲ ਜੰਗ ਲੜਦਾ ਰਵਾਂਗਾ। ਸਾਡੇ ਲੋਕ ਅਰਦਾਸਾਂ ਕਰੇ, ਬਾਬਾ ਜੀ ਪੁੱਗੇ ਹੋਏ ਜੇ, ਜੇ ਤੁਸੀਂ ਐਡੇ ਪੁੱਗੇ ਹੋਏ ਜੋ ਤੇ ਕੋਟਾਂ ਵਾਲੇ ਬੰਨੇ ਕਿਉਂ ਭੱਜਦੇ ਹੋ? ਤੁਸੀਂ ਤੇ ਆਸ਼ੀਰਵਾਦ ਨਾਲ ਹੀ ਮੇਰੇ ਬਾਰੇ ਮੰਤਰ ਪੜ੍ਹ ਦਿਓ, ਮੈਨੂੰ ਸ਼ਬਦ ਹੀ ਨਾ ਯਾਦ ਹੋਵੇ, ਮੈਨੂੰ ਬਾਣੀ ਭੁੱਲ ਜਾਏ। ਬੋਲੋ ਭਾਈ, ਸੌਖਾ ਕੰਮ ਹੈ? ਤੁਸੀਂ ਸ਼ਬਦ ਪੜ੍ਹੋ, ਮੈਨੂੰ ਸ਼ਬਦ ਹੀ ਭੁੱਲ ਜਾਏ। ਸਾਡੀਆਂ ਫਸਲਾਂ ਨਾ ਹੋਣ, ਸਾਡਾ ਕਾਰੋਬਾਰ ਨਾ, ਕਿਰਤੀ ਹਾਂ, ਕਿਸਾਨ ਆ, ਮਿਹਨਤ ਕਰਦੇ ਹਾਂ, ਪਰਿਵਾਰ ਪਾਲਦੇ ਹਾਂ ਆਪਣਾ, ਬਸ ਕਿਸੇ ਪਖੰਡੀ ਅੱਗੇ ਹੱਥ ਨਹੀਂ ਅੱਡਿਆ ਕਦੀ, ਬਸ ਚੇਤਾ ਰੱਖਿਓ। ਇਸ ਕਰਕੇ ਮੈਂ ਤੁਹਾਨੂੰ ਪੁੱਛਦਾ ਆ, ਜਿਹੜੇ ਜਿਹੜੇ ਵੀ ਲਾਈਵ ਸੁਣਨਾ ਨਾ, ਇਹ ਕਥਾ ਤੇ ਲਾਈਵ ਚੱਲ ਰਹੀ ਹੈ, ਸੁਣ ਰਹੇ ਹੋਣੇ ਕਈ, ਆਪੋ ਆਪਣੇ ਬਾਬਾ ਜੀ ਨੂੰ ਪੁੱਛੇ, ਬਾਬਾ ਜੀ ਤੁਸੀਂ ਬੀਬੀਆਂ ਕੋਲੋਂ ਅਰਦਾਸ ਕਿਉਂ ਨਹੀਂ ਕਰਾਉਂਦੇ? ਬੀਬੀਆਂ ਕੋਲ ਨਹੀਂ ਤਾਬਿਆ ਬਹਿ ਸਕਦੀਆਂ? ਪੁੱਛਿਓ, ਅਕਾਲ ਤਖਤ ਦੀ ਮਰਿਆਦਾ 'ਚ ਲਿਖਿਆ, ਮੈਂ ਕੋਲੋਂ ਨਹੀਂ ਕਰ ਰਿਹਾ, ਅਕਾਲ ਤਖਤ ਦੀ ਮਰਿਆਦਾ ਸਭ ਕੁਝ ਲਿਖਿਆ ਹੋਇਆ, ਬੀਬੀਆਂ ਪਾਠ ਕਰ ਸਕਦੀਆਂ। ਈਵਨ ਇੱਥੋਂ ਤੱਕ ਖੰਡੇ ਦੀ ਪੌਲ ਤਿਆਰ ਕਰਨ ਵਿੱਚ ਵੀ ਬੀਬੀਆਂ ਸ਼ਾਮਲ ਹੋ ਸਕਦੀਆਂ, ਜਿਹਨੂੰ ਤੇਰਾਂ ਸਾਲ ਲੱਗੇ ਮਰਿਆਦਾ ਤਿਆਰ ਕਰਨ ਵਕਤ। ਜਦੋਂ ਤੁਸੀਂ ਤੁਹਾਨੂੰ ਅਗਲੇ ਨੂੰ ਪਤਾ ਸੀ ਬੀਬੀ ਨੂੰ ਜੇ ਜੋ ਆਉਂਦਾ ਬੱਚੇ ਨੂੰ ਸਿਖਾਏਗੀ, ਬੀਬੀ ਨੂੰ ਧਰਮ ਤੋਂ ਦੂਰ ਕਰ ਦਿਓ, ਬੱਚੇ ਨੂੰ ਸਿਖਾਉਣਾ ਕਿਹਨੇ?
ਜਦੋਂ ਬੀਬੀ ਤੋਂ ਕੋਲ ਬਾਣੀ ਖੋਹ ਲਈ, ਬੀਬੀ ਨੇ ਬਾਣੀ ਸਿਖਾਉਣੀ ਸੀ। ਅਸੀਂ ਕਸੂਰ ਤੇ ਭੈਣਾਂ ਦਾ ਕੱਢੀ ਜਾਂਦੇ ਹਾਂ, ਇਹ ਭੈਣਾਂ ਦੂਜੇ ਬੰਨੇ ਤੁਰ ਪਈਆਂ। ਇਹਨਾਂ ਤੱਕ ਪਹੁੰਚਾਉਣ ਵਾਲੇ ਕਿਹੜੇ ਲੋਕ ਆ? ਕਿਹੜੇ ਲੋਕ ਨੇ? ਕਦੀ ਸੋਚਿਆ? ਮੰਥਨ ਕਰਿਓ। ਦਰਬਾਰ ਸਾਹਿਬ ਦੇ ਅੰਦਰ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੀ ਮਾਤਾ ਮਾਤਾ ਜੀਵਨ ਕੌਰ ਕੀਰਤਨ ਕਰਦੇ ਰਹੇ। ਜਿਉਂ-ਜਿਉਂ ਪ੍ਰਬੰਧ ਇੱਥੇ ਪਖੰਡੀਆਂ ਕੋਲ ਆਉਂਦਾ ਗਿਆ, ਉਹਨਾਂ ਨੇ ਹੌਲੀ ਹੌਲੀ ਖੋਹ ਲਿਆ, ਖੋਹ ਲਿਆ। ਤੇ ਮੈਂ ਤੇ ਕਿਹਾ ਸੀ ਆਓ ਆਪਾਂ ਜੰਗ ਲੜੀਏ। ਸਾਡੇ ਬੱਚੇ ਸਾਨੂੰ ਸਵਾਲ ਕਰਦੇ ਆ, ਹਰ ਥਾਂ ਤੇ ਸਾਡੀਆਂ ਧੀਆਂ ਸਾਡੇ ਬੱਚੇ ਗੁਰਬਾਣੀ ਦੇ ਲੜ ਲੱਗਣ, ਗੁਰਬਾਣੀ ਦੀ ਵਿਚਾਰ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਉਣ। ਇਸ ਕਰਕੇ ਸਮਝੋ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਵੱਡੇ ਭਾਗ ਭੇਟੇ ਗੁਰਦੇਵਾ, ਵੱਡੇ ਭਾਗ। ਕਈਆਂ ਨੂੰ ਕਹੇ ਨਾ ਆ ਜਾ ਗੁਰਦੁਆਰੇ ਬਾਣੀ ਪੜ੍ਹ, ਅੱਗੇ ਪਤਾ ਕੀ ਜਵਾਬ ਮਿਲਦਾ? ਜਦੋਂ ਸਾਡੇ ਵੀ ਵੱਡੇ ਭਾਗ ਹੋਣਗੇ ਅਸੀਂ ਗੁਰਦੁਆਰੇ ਚੱਲ ਜਾਵਾਂਗੇ, ਜਦੋਂ ਸਾਡੇ ਵੱਡੇ ਭਾਗ ਹੋ ਗਏ ਅਸੀਂ ਬਾਣੀ ਪੜ੍ਹਨ ਲੱਗ ਪਵਾਂਗੇ। ਵੱਡੇ ਭਾਗ ਗੁਰਬਾਣੀ ਪੜ੍ਹਿਆ ਹੋਣੇ ਆ, ਵੱਡੇ ਭਾਗ ਪਹਿਲਾਂ ਹੋ ਗਏ ਤੇ ਫੇਰ ਗੁਰਬਾਣੀ ਦੀ ਲੋੜ ਹੀ ਨਹੀਂ ਆ। ਹੁਣ ਕੋਈ ਬੰਦਾ ਬਿਮਾਰ ਹੋਵੇ, ਉਹਨੂੰ ਕਹੀਏ ਡਾਕਟਰ ਕੋਲ ਦਵਾਈ ਖਾਇਆ, ਉਹ ਇੱਦਾਂ ਕਹੂਗਾ ਪਹਿਲਾਂ ਠੀਕ ਹੋ ਲੈਣ ਦਿਓ ਫੇਰ ਦਵਾਈ ਖਾਊਂਗਾ। ਕਿਸੇ ਅਨਪੜ੍ਹ ਬੰਦੇ ਨੂੰ ਕਹੋ ਸਕੂਲੇ ਜਾਇਆ ਕਰ, ਉਹ ਕਹੇ ਪਹਿਲਾਂ ਮੈਨੂੰ ਪੜ੍ਹ ਲਿਖ ਲੈਣ ਦਿਓ ਫੇਰ ਸਕੂਲੇ ਜਾਇਆ ਕਰੂੰਗਾ। ਉਹ ਕਹੂਗਾ, ਦੂਜਾ ਕਹੂਗਾ ਪਹਿਲਾਂ ਸਕੂਲੇ ਜਾ ਫੇਰ ਪੜ੍ਹਨਾ ਆਊ। ਇੱਧਰ ਉਲਟ ਕਹਿ ਤਾ।